ਤਾਂ ਭਾਰੀ ਮੀਂਹ ਦੇ ਚੱਲਦੇ ਪੂਰੇ ਪੰਜਾਬ ਭਰ ਦੇ ਵਿੱਚ ਅਲਰਟ ਜਾਰੀ ਹੈ, ਤਾਂ ਉੱਥੇ ਹੀ ਹਿਮਾਚਲ ਦੇ ਵਿੱਚ ਵੀ ਭਾਰੀ ਮੀਂਹ ਪੈ ਰਿਹਾ। ਤਾਂ ਮੀਂਹ ਪੈਣ ਕਾਰਨ ਦੱਸ ਦਈਏ ਕਿ ਪੰਡੋਹ ਡੈਮ ਜਿਹੜਾ ਹੈ ਉਸ ਦੇ ਵੀ ਹੁਣ ਗੇਟ ਜਿਹੜੇ ਨੇ ਉਹ ਖੋਲ ਦਿੱਤੇ ਗਏ ਨੇ, ਜਿੱਥੇ ਹਿਮਾਚਲ ਦੇ ਵਿੱਚ ਮੀਂਹ ਦੇ ਨਾਲ ਲਗਾਤਾਰ ਤਬਾਹੀ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਉੱਥੇ ਹੀ ਪੰਡੋਹ ਡੈਮ ਦੇ ਵੀ ਹੁਣ ਗੇਟ ਜਿਹੜੇ ਨੇ ਉਹ ਖੋਲੇ ਗਏ ਨੇ। ਤਾਂ 90,000 ਕਿਊਸਿਕ ਪਾਣੀ ਜਿਹੜਾ ਹੈ ਉਹ ਪੰਡੋਹ ਡੈਮ ਤੋਂ ਛੱਡਿਆ ਗਿਆ ਹੈ, ਜਿਸ ਦੇ ਚੱਲਦੇ ਹੁਣ ਬਿਆਸ ਨਦੀ ਜਿਹੜੀ ਹੈ ਉਫਾਨ ਦੇ ਉੱਪਰ ਨਜ਼ਰ ਆਵੇਗੀ। ਹੁਣ ਬਿਆਸ ਨਦੀ ਦੇ ਵਿੱਚ ਵੀ ਪਾਣੀ ਜਿਹੜਾ ਹੈ ਉਹ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਫਲੋ ਹੁੰਦਾ ਹੋਇਆ ਨਜ਼ਰ ਆਵੇਗਾ। ਨਾਲ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 90,000 ਕਿਊਸਿਕ ਪਾਣੀ ਜਿਹੜਾ ਹੈ ਉਹ ਪੰਡੋਹ ਡੈਮ ਤੋਂ ਛੱਡਿਆ ਜਾ ਰਿਹਾ ਹੈ। ਇਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਪਾਣੀ ਜਿਹੜਾ ਹੈ ਪੰਡੋਹ ਡੈਮ ਤੋਂ ਛੱਡਿਆ ਜਾ ਰਿਹਾ ਹੈ। ਜਦੋਂ ਇਹ ਪਾਣੀ ਜਿਹੜਾ ਹੈ ਛੱਡਿਆ ਜਾਵੇਗਾ ਤਾਂ ਮੰਡੀ ਦੇ ਹੁੰਦੇ ਹੁੰਦੇ ਇਹ ਪਾਣੀ ਜਿਹੜਾ ਹੈ ਬਿਆਸ ਦੇ ਵਿੱਚ ਆਵੇਗਾ। ਤਾਂ ਦੱਸ ਦਈਏ ਕਿ 90,000 ਕਿਊਸਿਕ ਪਾਣੀ ਪੰਡੋਹ ਡੈਮ ਤੋਂ ਛੱਡਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਬਿਆਸ ਨਦੀ ਜਿਹੜੀ ਹੈ ਉਫਾਨ ਦੇ ਉੱਪਰ ਹੋਵੇਗੀ। ਨਾਲ ਦੇ ਨਾਲ ਹੀ ਲਾਗੇ ਜਿਹੜੇ ਪਿੰਡ ਪੈਂਦੇ ਨੇ, ਲਾਗੇ ਜਿਹੜੇ ਘਰਾਂ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਨੂੰ ਵੀ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਘਰਾਂ ਤੋਂ ਹੁਣ ਦੂਰ ਹੋ ਜਾਓ, ਨਦੀ ਨਾਲਿਆਂ ਲਾਗੇ ਨਾ ਜਾਇਓ, ਕਿਉਂਕਿ ਲਗਾਤਾਰ ਹੁਣ ਭਾਰੀ ਮੀਂਹ ਪੈ ਰਿਹਾ। ਤਾਂ ਮੀਂਹ ਪੈਣ ਕਾਰਨ ਜਿਹੜੇ ਡੈਮ ਨੇ ਉਹਦਾ ਫਲੋ ਜਿਹੜਾ ਹੈ ਉਹ ਪੂਰੇ ਭਰ ਚੁੱਕੇ ਨੇ, ਜਿਸ ਦੇ ਚੱਲਦੇ ਹੁਣ ਪਾਣੀ ਜਿਹੜਾ ਹੈ ਉਧਰੋਂ ਛੱਡਿਆ ਜਾ ਰਿਹਾ ਹੈ। ਤਾਂ ਪੰਡੋਹ ਡੈਮ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ 90,000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਨਾਲ ਦੇ ਨਾਲ ਹੀ ਪ੍ਰਸ਼ਾਸਨ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਨੂੰ ਕਿ ਹੁਣ ਆਪਣੇ ਜਿਹੜੇ ਨਦੀ ਨਾਲਿਆਂ ਲਾਗੇ ਜਿਹੜਾ ਹੈ ਉਹ ਨਾ ਜਾਇਓ, ਆਪਣੇ ਘਰਾਂ ਤੋਂ ਜਿਹੜਾ ਹੈ ਜੇ ਤੁਹਾਡੇ ਘਰ ਨਦੀ ਨਾਲੇ ਲਾਗੇ ਨੇ ਤਾਂ ਉਸ ਤੋਂ ਥੋੜੀ ਦੂਰ ਹੋ ਜਾਵੋ, ਕਿਉਂਕਿ ਪਾਣੀ ਜਿਹੜਾ ਹੈ 90,000 ਕਿਊਸਿਕ ਛੱਡਿਆ ਜਾ ਰਿਹਾ। ਤਾਂ ਇਸ ਦੇ ਚੱਲਦੇ ਹੁਣ ਜਿਹੜਾ ਪਾਣੀ ਉਹ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਹੁੰਚ ਸਕਦਾ ਹੈ। ਤਾਂ ਬਿਆਸ ਦਰਿਆ ਜਿਹੜਾ ਹੈ ਉਹ ਪੂਰਾ ਉਫਾਨ ਦੇ ਉੱਪਰ ਹੈ। ਇਸ ਦੇ ਚੱਲਦੇ ਹੀ ਮੰਡੀ ਦੇ ਹੁੰਦੇ ਹੋਏ ਪਾਣੀ ਜਿਹੜਾ ਹੈ ਇਹ ਪੰਜਾਬ ਵੱਲ ਨੂੰ ਆਵੇਗਾ। ਤਾਂ ਹੁਣ ਮੰਡੀ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਉੱਥੇ ਜਿਹੜੀ ਨਦੀ ਹੋਵੇਗੀ ਉਸ ਦੇ ਵਿੱਚ ਵੀ ਪਾਣੀ ਜਿਹੜਾ ਹੈ ਉਫਾਨ ਦੇ ਉੱਪਰ ਹੋਵੇਗਾ। ਕੁੱਲੂ ਦੇ ਵਿੱਚ ਗੱਲ ਕਰੀਏ, ਮਨਾਲੀ ਦੇ ਵਿੱਚ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਤਬਾਹੀ ਦੇਖਣ ਨੂੰ ਮਿਲ ਰਹੀ ਹੈ। ਤਾਂ ਉੱਥੇ ਹੀ ਹੁਣ ਬਿਆਸ ਦਰਿਆ ਜਿਹੜਾ ਹੈ ਉਹ ਵੀ ਹੁਣ ਪੂਰਾ ਉਫਾਨ ਦੇ ਉੱਪਰ ਨਜ਼ਰ ਆਏਗਾ।